ਲਓ ਵੀ ਮਿੱਤਰੋ, ਕਹਿੰਦਾ ਦੋ ਪਾਰਟੀਆਂ ਨੂੰ ਲੈ ਕੇ ਗੱਭਰੂਆਂ ਦੀ ਸ਼ਰਤ ਲੱਗ ਗਈ। ਲੱਗੀ ਕਿਹਦੀ ਆ? ਚਿੱਟੇ ਕੁੜਤੇ ਪਜਾਮੇ ਵਾਲੇ ਵੀਰਾਂ ਦੀ, ਹਨਾ? ਤੇ ਮਾੜਾ ਜਿਹਾ ਖੜਾ ਹੋ ਜਾ ਮਿੱਤਰਾ, ਮੈਦਾਨ ਵਾਲਾ ਕਹਿੰਦਾ ਬੈਠਾ ਸੋਹਣਾ ਨਹੀਂ ਲੱਗਦਾ, ਉਧਰ ਹੋ ਜਾ। ਤੇ ਗੱਲ ਕਰੀਏ ਤੇ ਕਿਹੜੀ ਪਾਰਟੀ ਨੂੰ ਜਿਤਾਉਣਾ ਚਾਹੁੰਦੇ ਹੋ ਬਾਈ?
ਆਮ ਆਦਮੀ ਨੂੰ।
ਆਮ ਆਦਮੀ ਨੂੰ। ਤੇ ਤੁਸੀਂ ਬਾਈ?
ਬੀਬਾ ਹਰਸਿਮਰਤ ਕੌਰ ਬਾਦਲ, ਸ਼੍ਰੋਮਣੀ ਅਕਾਲੀ ਦਲ।
ਅਕਾਲੀ ਦਲ, ਠੀਕ ਹੈ। ਤੇ ਹੁਣ ਗੱਲ ਕਰੀਏ, ਸ਼ਰਤ ਤੁਹਾਡੀ ਕਿਵੇਂ ਲੱਗੀ ਹੈ ਵੀ ਕਿਹੜਾ ਜਿੱਤੂ, ਕਿਹੜਾ ਹਾਰੂ?
ਇਹ ਕਹਿੰਦਾ ਬਠਿੰਡਾ ਸੀਟ ਤੋਂ ਖੁੱਡੀਆਂ ਜਿੱਤੂ।
ਖੁੱਡੀਆਂ, ਹਾਂ।
ਮੈਂ ਕਹਿੰਦਾ ਬੀਬਾ ਹਰਸਿਮਰਤ ਕੌਰ ਬਾਦਲ ਜਿੱਤੂ, ਜਿਨ੍ਹਾਂ ਨੇ ਐਡੇ ਵੱਡੇ ਵੱਡੇ ਕੰਮ ਕਰੇ, ਐਡੀਆਂ ਮੋਟਰਾਂ ਪਹਿਲਾਂ ਦਿੱਤੀਆਂ ਹੋਈਆਂ।
ਅੱਛਾ।
ਟਿੱਬਿਆਂ ਤੇ ਪਾਣੀ ਚੜ੍ਹਾਇਆ ਹੋਇਆ।
ਆਏ ਹਾਏ ਹਾਏ। ਤੇ ਤੁਸੀਂ ਕਹਿੰਦੇ ਹੋ ਵੀ ਹੁਣ ਆਮ ਆਦਮੀ ਜਿੱਤੂ, ਹੈਂ? ਜਿੱਤਣਗੇ?
ਐਡੇ ਵੱਡੇ ਰੋਡ ਬਣਾਏ ਹੋਏ ਆ।
ਹਾਂ। ਨਹੀਂ, ਹੁਣ ਜਿੱਤਣ ਦੀ ਗੱਲ ਚੱਲੀ ਜਾਂਦੀ ਹੈ ਨਾ, ਕੰਮ ਤਾਂ ਚਲੋ ਉਹ ਵੀ ਗਿਣਾ ਦੇਣਗੇ।
ਉਹ ਕੰਮ ਦੇ ਮੁਤਾਬਕ ਜਿੱਤਣਗੇ, ਇਹਨਾਂ ਨੇ ਕੰਮ ਨਹੀਂ ਕਰਿਆ ਕੁਛ ਨਹੀਂ, ਇਹਨਾਂ ਦੀ ਪਾਰਟੀ ਨੇ।
ਚਲੋ, ਕਰ ਦੇਣਗੇ। ਹੈਂ?
ਬੁੜੀਆਂ ਨੂੰ 1100-1100 ਰੁਪਏ ਦਿੱਤਾ ਨਹੀਂ, ਹਜ਼ਾਰ ਹਜ਼ਾਰ ਕਹਿ ਕੇ।
ਠੀਕ ਆ।
ਅਕਤੂਬਰ ਚ ਦੇਣਗੇ।
ਹੈਂ?
ਅਗਲੇ ਮਹੀਨੇ ਅਕਤੂਬਰ ਚ।
ਹਾਂ, ਉਹ ਦੇਣਗੇ ਬਈ। ਚਲੋ, ਉਹ ਉਹਨਾਂ ਦੀ ਉਹ ਹੈ ਯਾਰ, ਹਨਾ, ਕਿਉਂਕਿ ਸਰਕਾਰ ਨੂੰ ਉਹ ਪੁਰਾਣੀਆਂ ਸਰਕਾਰਾਂ ਨੇ, ਟਾਈਮ ਹੋ ਗਿਆ, ਆਪਾਂ ਕਹਿ ਦਈਏ ਫੀਲਡ 'ਚ ਉਤਰੀਆਂ ਨੂੰ, ਇਹ ਨਵੀਂ ਆ।
ਸਾਡੀ 2-2 ਲੱਖ ਦੀ ਸ਼ਰਤ ਲੱਗੀ ਆ। ਜੇ ਤਾਂ ਖੁੱਡੀਆਂ ਸਾਹਿਬ ਜਿੱਤਦੇ ਆ, ਤਾਂ ਫਿਰ ਮੈਨੂੰ ਦੇਣੇ ਪੈਣਗੇ।
2 ਲੱਖ ਰੁਪਇਆ।
ਹਾਂ, ਜੇ ਬੀਬਾ ਹਰਸਿਮਰਤ ਕੌਰ ਜਿੱਤਦੀ ਆ, ਤਾਂ ਫਿਰ ਇਹ ਤਿਆਰ ਰੱਖੇ।
ਥੋੜੀ ਤਗੜੀ ਕਰਤਾ ਕੰਮ, 2-2 ਲੱਖ ਰੁਪਇਆ, ਮੈਨੂੰ ਤਾਂ ਇਹਦੀ 5-10 ਹਜ਼ਾਰ ਦੀ ਲੱਗੀ ਹੋਊ।
ਨਾ, ਨਾ, ਦੋ।
ਹੈਂ ਓਏ?
ਮਾੜੀ ਜਿਹੀ ਸ਼ਰਤ ਦਾ ਕੀ ਲਾਉਣਾ ਯਾਰ?
ਹੈਗੇ ਹੋ, ਗਵਾਹ ਹੋ ਤੁਸੀਂ?
ਹਾਂ, ਗਵਾਹ ਆਂਗੇ।
ਹੈਂ?
ਗਵਾਹ ਬਾਈ।
ਪੱਕੇ?
ਪੱਕੇ ਜਮਾਂ।
ਲਓ ਵੀ ਮਿੱਤਰੋ, ਦੱਸ।
4 ਜੂਨ, ਦਿਨ ਕਿਹੜੇ ਰਹਿ ਗਏ? 4 ਜੂਨ ਨੂੰ ਪਤਾ ਹੀ ਲੱਗ ਜੂ।
ਨਾ, ਬਾਕੀ ਆਪਾਂ ਪਹਿਲਾਂ ਹੀ ਪੁੱਛ ਲੈਂਦੇ ਆ। ਸੋ ਦੋਸਤੋ, ਪਹਿਲਾਂ ਦੱਸੋ ਵੀ ਕਿਹੜੀ ਸਰਕਾਰ ਜਿਹੜੀ ਬਠਿੰਡਾ ਸੀਟ ਤੋਂ ਬਾਜੀ ਮਾਰੂ, ਹਨਾ? ਬਸ ਦੋਨਾਂ ਦੀ ਆ।
ਦੋਨਾਂ ਦੀ ਟੱਕਰ ਹੀ ਆ।
ਦੋਨਾਂ ਦੀ ਤੁਸੀਂ ਕਹਿ ਰਹੇ ਹੋ ਵੀ ਜਾਂ ਖੁੱਡੀਆਂ ਸਾਹਿਬ ਜਿੱਤਣਗੇ ਜਾਂ ਹਰਸਿਮਰਤ ਕੌਰ ਜੀ।
ਵੀ ਦੱਸ ਦੂ ਕਿਸੇ ਦਾ, ਉਹਨਾਂ ਨੂੰ ਅਲੱਗ ਹੁੰਦਾ,
ਕਮੈਂਟਾਂ 'ਚ ਪੁੱਛ ਲੈਣਾ ਵੀ ਕਿਹੜਾ ਬੰਦਾ ਇਹਦੇ ਵੀ ਹੱਕ 'ਚ ਜਾ ਰਹੇ ਆ ਪੈਸੇ।
ਇੱਕ ਚੀਜ਼ ਹੋਰ ਆ, ਜਦੋਂ ਜਿੱਤ ਗਿਆ ਆਪਾਂ ਲਾਈਵ ਵੀ, ਪੈਸੇ ਵੀ ਲਾਈਵ ਕਰਾਂਗੇ।
ਹਾਂ, ਹੈਂ? ਪਤਾ ਕੀ ਗੱਲ ਆ? ਜਦੋਂ ਜਿਹੜੇ ਪਾਰਟੀ ਨਾਲ ਹੁੰਦਾ, ਉਹ ਕਹਿੰਦਾ ਉਹ ਜਿੱਤੂ। ਜੇ ਕਿਸੇ ਨੂੰ ਹੋਰ ਨੂੰ ਲੱਗਦਾ ਵੀ ਉਹਨਾਂ ਦੀ ਟੱਕਰ ਆ, ਉਹ ਦੱਸ ਦੇਣ।
ਠੀਕ ਆ।
ਕਮੈਂਟ ਰਾਹੀਂ।
ਉਹ ਇੱਕ ਚੀਜ਼ ਆ, ਤੂੰ ਬੁਲਾਰਾ ਤਕੜਾ ਗਾ ਤੇ ਥੋੜਾ ਜਿਹਾ ਇਹ ਬੁਲਾਰਾ ਮਾੜਾ ਹੋਣ ਕਰਕੇ ਥੋੜਾ ਜਿਹਾ ਹਿਚਕਿਚਾ ਰਿਹਾ। ਸ਼ਰਤ ਤਾਂ ਤੁਹਾਡੀ ਚਲੋ ਲੱਗਣ ਵਾਲੀ ਲੱਗ ਗਈ। ਚਲੋ ਦੇਖੋ ਵੀ ਕਿਹੜਾ ਅਕਾਲੀ ਦਲ ਜਿੱਤਦੀ ਹੈ ਜਾਂ ਫਿਰ ਆਪ ਜਿੱਤਦੀ ਹੈ, ਹਨਾ? ਝਾੜੂ ਵਾਲੇ ਮਾਰਦੇ ਆ ਬਾਜੀ ਜਾਂ ਫਿਰ ਤੱਕੜੀ ਵਾਲੇ ਮਾਰਦੇ।
4 ਜੂਨ ਨੂੰ 4 ਵਜੇ ਪਤਾ ਲੱਗ ਜੂ।
ਆਏ ਹਾਏ ਹਾਏ। ਪੂਰੇ ਜੋਸ਼ ਚ ਹੈ ਨਾ ਬੰਦਾ।
ਹਾਂ, 12 ਕੁ ਵਜੇ ਨੂੰ ਕੰਮ ਹੋ ਜੂ।
12। ਸੋ ਦੋਸਤ, ਇੱਕ ਹੋਰ ਆ, ਇੱਕਦਮ ਕਮੈਂਟਾਂ ਦੇ ਵਿੱਚ ਵੀ ਅਗਲਾ ਸੁਣਨ ਵਾਲਾ ਵੀ ਐਂ ਹੱਸਣ ਲੱਗ ਜਾਂਦਾ ਵੀ ਪਤਾ ਨਹੀਂ ਮਜ਼ਾਕ ਕਰੀ ਜਾਂਦੇ ਨੇ।
ਗਿਆ 12 ਮੂਰਾਂ ਵਾਲਾ ਤਾਂ।
ਇਹ ਦੋਸਤੋ, ਰਾਮਪੁਰਾ ਸ਼ਹਿਰ ਆ ਬਾਈਆਂ ਦਾ, ਹਨਾ? ਰਾਮਪੁਰਾ।
ਹਲਕਾ ਸਾਡਾ।
ਮੌੜ ਹਲਕਾ। ਰਾਮਣਵਾਸ। ਸੋ ਦੋਸਤੋ, ਇਹ ਉੱਥੋਂ ਦੇ ਨੇ ਵੀਰ ਰਾਮਣਵਾਸ ਦੇ, ਤੇ ਇਹਨਾਂ ਦੀ ਸ਼ਰਤ ਲੱਗੀ ਆ 2-2 ਲੱਖ ਰੁਪਏ ਦੀ, ਜਿਹੜਾ ਜਿੱਤੂ।
ਬਣਾਉਣਾ ਹੈ ਤੇਰੇ ਕੋਲ।
ਹਾਂ?
ਸਪੈਸ਼ਲ ਤੇਰੇ ਕੋਲ ਵੀਡੀਓ ਬਣਾਉਣ ਆਏ ਗੱਲ।
ਹਾਂ, ਸਪੈਸ਼ਲ ਆਏ ਨੇ ਵੀਰ। ਸੋ ਦੋਸਤੋ, ਆਪਾਂ ਬਠਿੰਡਾ ਸੀਟ ਤੋਂ ਪੁੱਛਦੇ ਆਂ ਵੀ ਕਿਹੜਾ ਜਿੱਤੂ, ਬਾਕੀ ਤੁਸੀਂ ਦੱਸ ਦਿਓ, ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਬਾਕੀ ਆਉਣ ਵਾਲੀ 4 ਤਰੀਕ ਨੂੰ ਤਾਂ ਪਤਾ ਲੱਗ ਹੀ ਜਾਣਾ। ਕਰ ਦਿਓ ਸ਼ੇਅਰ, ਧੰਨਵਾਦ ਜੀ।